ਕਿ ਅੱਜ ਵੱਡਾ ਹਾਦਸਾ ਹੋਣੋਂ ਟਲਿਆ। ਅਸੀਂ ਇਸ ਸਮੇਂ ਮੌਜੂਦ ਹਾਂ ਜੀ ਨਵੀਂ ਕਚਹਿਰੀ 'ਚ। ਆਹ ਜਿਹੜੀ Lift ਤੁਹਾਨੂੰ ਨਜ਼ਰ ਆ ਰਹੀ ਹੈ, ਇਹਦੇ ਦਰਵਾਜ਼ੇ ਬੰਦ ਹੋ ਜਾਂਦੇ ਆ। ਤੁਸੀਂ ਦੇਖੋ, ਦਿਖਾਓ, ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ Lift ਤਿੰਨ ਚਾਰ ਤਿੰਨ ਕੁ ਫੁੱਟ ਚੱਕ ਹੋਈ ਹੈ ਔਰ Lift ਇੱਥੇ ਹੀ ਖੜ ਜਾਂਦੀ ਹੈ। Lift ਅੱਗੇ Lift ਨਹੀਂ ਕਰਦੀ Lift.
ਦੋ ਲੇਡੀਜ਼ ਇੱਥੇ Lift ਵਿੱਚ ਜਾ ਰਹੇ ਸੀਗੇ ਉੱਪਰ ਤੇ Lift ਅਚਾਨਕ ਬੰਦ ਹੋ ਗਈ, ਨਾ ਹੀ ਉੱਪਰ ਸੀ ਨਾ ਹੀ ਥੱਲੇ ਸੀ, ਬਾਅਦ 'ਚੋਂ ਸ਼ੀਸ਼ੇ ਤੋੜ ਕੇ ਉਹ ਬਾਹਰ ਕੱਢੇ।
ਅੱਛਾ ਜੀ, ਅੱਛਾ,
ਨਹੀਂ, ਹਜੇ ਰੱਖੇ ਹੋਏ ਨੇ, ਕੱਢੀ ਮੈਂ ਕਿਹਾ ਰੱਖਿਆ ਨਹੀਂ ਕੋਈ ਵੀ ਇੱਥੇ ਬੰਦਾ।
ਰੱਖਿਆ ਨਹੀਂ ਨਾ।
ਹਜੇ ਬੰਦਾ ਕਿਸੇ ਵੀ ਆਪਰੇਟਰ ਨੇ
ਤੇ ਭਾਜੀ, ਇਹ ਤਾਂ Lift ਇੱਥੇ ਤਿੰਨ ਕੁ ਫੁੱਟ ਤੇ ਹੋ ਗਈ, ਜੇ ਥੋੜਾ ਉੱਪਰ ਜਾ ਕੇ ਫਸਦੀ ਫਿਰ ਤਾਂ ਬੰਦੇ ਬਹੁਤ ਔਖਾ ਹੋ ਜਾਣਾ ਸੀ।
ਬਿਲਕੁਲ ਸੈਂਟਰ 'ਚ ਤਾਂ ਹੋਇਆ ਨਾ, ਫਿਰ ਤਾਂ ਔਖਾ ਹੋ ਜਾਣਾ ਸੀਗਾ ਜੀ।
ਹੁਣ ਇਹ ਖੋਲੀ ਕਿੱਦਾਂ ਫਿਰ Lift?
ਉਹਨੇ ਧੱਕੇ ਨਾਲ ਕੀਤੀ, ਉਹ ਚਾਬੀ ਲਾਈ ਸੀਗੀ ਉਹਨੇ, ਫਿਰ ਇੱਥੇ ਫਿਰ ਰਾੜ ਪਾ ਕੇ ਪਾਈ ਖੋਲੀ ਇਹਨਾਂ ਨੇ, ਜੋ ਉਹਨੇ ਖੋਲੀ।
ਜ਼ੋਰ ਨਾਲ ਹੀ ਖੋਲੀ ਹੈ।
ਹਾਂਜੀ,
ਤੇ ਇੱਕ ਲੇਡੀ ਵੀ ਸੀ ਮੇਰੇ ਖਿਆਲ Wheel Chair ਵਾਲੀ ਹੈ।
ਦੋਨੇ ਸੀ। ਹਾਂ, ਮੈਨੂੰ ਇਹ।
ਕਿ ਤਰੱਕੀ ਦੇ ਨਾਮ ਤੇ ਕਦੇ ਏਅਰਪੋਰਟ ਦੀ ਛੱਤ ਡਿੱਗ ਜਾਂਦੀ ਹੈ, ਇੰਡੀਆ 'ਚ ਤਰੱਕੀ ਹੁੰਦੀ ਹੈ ਪਰੇ ਤੋਂ ਪਰੇ। ਲੋਕ ਕਹਿੰਦੇ ਨੇ ਕਿ ਜਦ ਇੱਕ ਦਰਵਾਜ਼ਾ ਬੰਦ ਹੁੰਦਾ ਤੇ ਦੂਜਾ ਖੁੱਲ੍ਹ ਜਾਂਦਾ, ਜੇ ਦੋਨੋਂ ਦਰਵਾਜ਼ੇ ਬੰਦ ਹੋ ਜਾਣ ਫਿਰ ਬੰਦਾ ਕੀ ਕਰੇ, ਫਿਰ ਮਜਬੂਰ ਬੰਦਾ ਕੀ ਕਰੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕਿਹਾ ਜਾਂਦਾ ਕਿ ਜੇ ਇੱਕ ਦਰਵਾਜ਼ਾ ਬੰਦ ਹੋ ਜਾਵੇ ਦੂਜਾ ਦਰਵਾਜ਼ਾ ਖੁੱਲ੍ਹ ਜਾਂਦਾ, ਪਰ ਜੇ ਦੋਨੋਂ ਦਰਵਾਜ਼ੇ ਸਲਾਈਡ ਕਰਕੇ ਬੰਦ ਹੋ ਜਾਣ ਔਰ ਮੁੜ ਕੇ ਖੁੱਲ੍ਹਣਾ ਹੀ ਨਾ, ਔਰ ਜੇ ਦੋਨੋਂ ਦਰਵਾਜ਼ੇ ਬੰਦ ਹੋਣ ਤੋਂ ਬਾਅਦ ਤੁਹਾਨੂੰ ਪਤਾ ਲੱਗੇ ਕਿ ਦਰਵਾਜ਼ਾ ਹੁਣ ਖੁੱਲ੍ਹਣਾ ਬਹੁਤ ਔਖਾ ਹੈ ਔਰ ਤੁਸੀਂ Lift ਵਿੱਚ ਮੌਜੂਦ ਹੋਵੋ ਤੇ ਨਵੀਆਂ ਕਚਹਿਰੀਆਂ 'ਚ ਹੋਵੋ, ਗੱਲ ਨੂੰ ਧਿਆਨ ਨਾਲ ਸੁਣੋ, ਨਵੀਂ ਕਚਹਿਰੀ, ਮੈਂ ਪੁਰਾਣੀ ਕਚਹਿਰੀ ਦੀ ਗੱਲ ਨਹੀਂ ਕਰਦਾ। ਦੱਸ ਦਈਏ ਕਿ ਅੱਜ ਸਿਚੁਏਸ਼ਨ ਕੀ ਬਣੀ, ਅੱਜ ਘਟਨਾ ਕੀ ਬਣੀ ਹੈ ਕਿ ਅੱਜ ਵੱਡਾ ਹਾਦਸਾ ਹੋਣੋਂ ਟਲਿਆ। ਅਸੀਂ ਇਸ ਸਮੇਂ ਮੌਜੂਦ ਹਾਂ ਜੀ ਨਵੀਂ ਕਚਹਿਰੀ 'ਚ। ਆਹ ਜਿਹੜੀ Lift ਤੁਹਾਨੂੰ ਨਜ਼ਰ ਆ ਰਹੀ ਹੈ, ਇਹਦੇ ਦਰਵਾਜ਼ੇ ਬੰਦ ਹੋ ਜਾਂਦੇ ਆ। ਤੁਸੀਂ ਦੇਖੋ, ਦਿਖਾਓ, ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ Lift ਤਿੰਨ ਚਾਰ ਤਿੰਨ ਕੁ ਫੁੱਟ ਚੱਕ ਹੋਈ ਹੈ ਔਰ Lift ਇੱਥੇ ਹੀ ਖੜ ਜਾਂਦੀ ਹੈ। Lift ਅੱਗੇ Lift ਨਹੀਂ ਕਰਦੀ, Lift ਸਟਾਪ ਕਰ ਜਾਂਦੀ ਹੈ। ਔਰ ਜਿੰਨੀ ਕੁ ਜਾਣਕਾਰੀ ਅਸੀਂ ਇੱਥੇ ਇਕੱਤਰਿਤ ਕਰ ਪਾਏ ਹਾਂ ਉਹ ਇਹੀ ਹੈ ਕਿ Lift ਦੇ ਅੰਦਰ ਚਾਰ ਜਾਣੇ ਫਸ ਜਾਂਦੇ ਆ, ਫਸ ਨਹੀਂ ਜਾਂਦੇ, ਕਸੂਤੇ ਫਸ ਜਾਂਦੇ ਆ। Lift ਨਾ ਉੱਤੇ ਜਾਂਦੀ ਹੈ ਨਾ ਹੇਠਾਂ ਆਉਂਦੀ। ਔਰ ਕੁਝ ਲੋਕ ਤਾਂ ਇਹ ਵੀ ਗੱਲ ਕਹਿ ਰਹੇ ਕਿ ਚੰਗੀ ਗੱਲ ਹੈ ਕਿ Lift ਇੱਥੇ ਕੀ ਆ ਕੇ ਫਸ ਗਈ, ਇੱਥੇ ਕੀ ਆ ਕੇ ਰੁਕ ਗਈ, ਜੇ ਕਿਤੇ ਵਿਚਕਾਰ ਜਾ ਕੇ ਰੁਕ ਜਾਂਦੀ ਤਾਂ ਬਹੁਤ ਤਕਲੀਫ ਹੋਣੀ ਸੀ। ਇੱਕ ਜਿਹੜੀ ਮਹਿਲਾ ਸੀਗੀ ਉਹ ਦੱਸ ਰਿਹਾ ਕਿ ਬਾਹਰੋਂ ਆਈ ਸੀ ਤੇ Wheel Chair ਦੇ ਉੱਤੇ ਬੈਠੀ ਹੋਈ ਸੀਗੀ, ਔਰ ਜਦੋਂ ਕਸੂਤੇ ਫਸ ਜਾਂਦੇ ਆ ਤੁਹਾਨੂੰ ਪਤਾ ਤਣਾਅ ਦੀ ਸਥਿਤੀ ਬਣ ਜਾਂਦੀ ਹੈ, ਬੰਦਾ ਡਰ ਜਾਂਦਾ, ਬੰਦਾ ਬੇਚੈਨ ਹੋ ਜਾਂਦਾ ਕਿ ਮੈਂ ਅੰਦਰ ਕਿੰਨੀ ਦੇਰ ਰਹੂੰਗਾ, ਘੁੱਟਣ ਕਿੰਨੀ ਮਹਿਸੂਸ ਹੁੰਦੀ ਹੈ। ਇੱਥੇ ਅਸੀਂ ਖੜ੍ਹੇ ਹਾਂ, ਬੇਸ਼ੱਕ ਕੰਪਲੈਕਸ ਦੇ ਅੰਦਰ ਆ, ਛਾਂ ਆ, ਲੇਕਿਨ ਹਿਊਮਿਡਿਟੀ ਇੰਨੀ ਆ, ਸਫੋਕੇਸ਼ਨ ਇੰਨੀ ਆ ਕਿ ਖੜ੍ਹਨਾ ਮੁਸ਼ਕਿਲ ਹੈ। ਔਰ ਤੁਸੀਂ ਅੰਦਾਜ਼ੇ ਲਗਾਓ, ਸਿਚੁਏਸ਼ਨ ਨੂੰ ਸਮਝੋ ਜਿਹੜੇ ਅੰਦਰ ਫਸ ਗਏ ਹੋਣਗੇ। ਔਰ ਜਗ੍ਹਾ ਵੀ ਬਹੁਤ ਛੋਟੀ ਹੈ ਔਰ ਨਵੀਂ Lift ਹੈ। ਤੇ ਜਿੰਨੀ ਕੁ ਅਸੀਂ ਹੋਰ ਜਾਣਕਾਰੀ ਇਕੱਤਰਿਤ ਕਰ ਪਾਏ ਹਾਂ ਕਿ ਇਹ Lift ਜਿਹੜੀ ਹੈ ਪਬਲਿਕ ਦੇ ਯੂਜ਼ ਵਾਸਤੇ ਹੁੰਦੀ ਹੈ, ਪਬਲਿਕ ਇਹਨੂੰ ਯੂਜ਼ ਕਰਦੀ ਹੈ। ਪਰਲੇ ਪਾਸੇ ਹੋਰ ਵੀ ਦੋ Lift ਸਨ ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਇੱਧਰਲੇ ਪਾਸੇ ਵਕੀਲ ਆ ਕੇ ਬਹਿੰਦੇ ਆ, ਤਾਂ ਜਿਹੜੇ ਚਾਰ ਦਿਖਾ ਦਿਓ ਵੀਰੇ ਤੁਸੀਂ, ਤਾਂ ਜਿਹੜੇ ਚਾਰ ਵਿਅਕਤੀ ਇਹਦੇ ਵਿੱਚ ਫਸਦੇ ਆ, ਦੋ ਔਰਤਾਂ ਸਮੇਤ, ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ, ਲੇਡੀ Wheel Chair ਤੇ ਹੁੰਦੀ ਹੈ, ਉਹ ਬਹੁਤ ਸ਼ੋਰ ਪਾਉਂਦੇ ਆ, ਰੌਲਾ ਪਾਉਂਦੇ ਆ ਕਿ ਕਿਸੇ ਤਰੀਕੇ ਸਾਨੂੰ ਬਾਹਰ ਕੱਢਿਆ ਜਾਵੇ। ਹੁਣ ਅਸੀਂ ਸਵਾਲ ਇਹੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਹਦੇ ਅੰਦਰ ਕੋਈ ਐਮਰਜੈਂਸੀ ਫੰਕਸ਼ਨ ਵਾਲਾ ਬਟਨ ਹੈਗਾ? ਕਿ ਇੰਟਰਕਮ ਤਾਂ ਚਲੋ ਇੱਥੇ ਨਜ਼ਰ ਆ ਰਿਹਾ, ਪਰ lift ਬਹੁਤੀ ਉੱਪਰ ਨਹੀਂ ਗਈ ਤਾਂ ਸਿੱਧਾ ਨਜ਼ਰ ਵੀ ਆ ਰਿਹਾ ਹੋਣਾ। ਔਰ ਸਾਡੇ ਤੱਕ ਇਹ ਵੀ ਜਾਣਕਾਰੀ ਪਹੁੰਚੀ ਹੈ ਕਿ ਅੰਦਰੋਂ ਐਮਰਜੈਂਸੀ ਜਿਹੜੀ ਬੈਲ ਦਾ ਬਟਨ ਲੱਗਿਆ ਹੁੰਦਾ, ਉਹਨੂੰ ਵਜਾਇਆ ਜਾ ਰਿਹਾ ਸੀ, ਇਹ ਫੋਨ ਵੱਜ ਰਿਹਾ ਸੀ। ਔਰ ਇੱਥੇ ਦਿਖਾ ਦਿਓ ਵੀਰੇ ਸਾਈਡ ਦਾ ਕੈਮਰਾ, ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਆ, ਮੁਲਾਜ਼ਮ ਜਿਹੜੇ ਆ ਉਹੀ ਇੱਥੇ ਮੌਜੂਦ ਸੀ, ਉਹਨਾਂ ਨੇ ਹੀ ਮਦਦ ਕੀਤੀ ਹੈ। ਇੱਕ ਚਾਬੀ ਕਹਿੰਦੇ ਉਹਨੂੰ ਦਿੱਤੀ ਗਈ, ਕੋਈ ਵਿਪਨ ਨਾਮ ਦਾ ਬੰਦਾ, ਉਹਨਾਂ ਫੋਨ ਤੇ ਗੱਲ ਕੀਤੀ, ਉਹ ਕਹਿੰਦਾ ਜੀ ਤੀਜੇ ਫਲੋਰ ਤੇ ਜਾਓ, ਚਾਬੀ ਲਾਓ ਤੇ ਔਨ ਆਫ ਕਰੋ। ਮਤਲਬ ਐਮਰਜੈਂਸੀ ਆਪਰੇਟਰ ਇੱਥੇ ਕੋਈ ਵੀ ਉਪਸਥਿਤ ਨਹੀਂ ਹੈ ਲੋਕਾਂ ਦੀ ਸੁਰੱਖਿਆ ਲਈ, ਲੋਕਾਂ ਦੀ ਸੁਵਿਧਾ ਲਈ। ਸੁਵਿਧਾ ਕਿੰਨੀ ਕੁ ਹੈ ਤੁਹਾਡੇ ਸਾਹਮਣੇ ਨਜ਼ਰ ਆ ਗਿਆ। ਹਲੇ ਨਵੀਂ lift ਹੈ, ਪਰ ਇੱਥੇ ਰਿਸ਼ੀ ਜੀ ਵੀ ਮੌਜੂਦ ਨੇ। ਰਿਸ਼ੀ ਜੀ ਨੇ ਵਕੀਲ ਦੇ ਮੁਨਸ਼ੀ ਨੇ, ਉਹਨਾਂ ਤੋਂ ਇੱਕ ਵਾਰੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਵੇਰੇ ਹਾਲਾਤ ਕੀ ਬਣੇ, ਕੀ ਮਤਲਬ ਇੱਥੇ ਘਟਨਾ ਕੀ ਹੋਈ ਜੀ?
ਘਟਨਾ ਇਹ ਹੋਈ ਕਿ ਦੋ ਲੇਡੀਜ਼ ਇੱਥੇ lift ਵਿੱਚ ਜਾ ਰਹੇ ਸੀਗੇ ਉੱਪਰ ਅਤੇ lift ਅਚਾਨਕ ਬੰਦ ਹੋ ਗਈ, ਨਾ ਹੀ ਉੱਪਰ ਸੀ ਨਾ ਹੀ ਥੱਲੇ ਸੀ।
ਅੱਛਾ ਜੀ।
ਬਾਅਦ 'ਚੋਂ ਸ਼ੀਸ਼ੇ ਤੋੜ ਕੇ ਉਹ ਬਾਹਰ ਕੱਢੇ।
ਅੱਛਾ, ਸ਼ੀਸ਼ੇ ਤੋੜ ਤੋੜ ਕੇ ਬਾਹਰ ਕੱਢੇ।
ਸ਼ੀਸ਼ਾ ਤੋੜ ਕੇ ਬਾਹਰ ਕੱਢੇ, ਹਾਂਜੀ।
ਇੱਥੇ ਕੋਈ ਐਮਰਜੈਂਸੀ ਆਪਰੇਟਰ ਨਹੀਂ ਪੈਂਦਾ ਜੀ?
ਨਹੀਂ, ਕੋਈ ਨਹੀਂ ਬਹਿੰਦਾ।
ਦੱਸਦੇ ਆ ਕਿ ਇੱਕ ਲੇਡੀ Wheel Chair ਤੇ ਹੀ ਬੈਠੀ ਸੀ,
ਹਾਂਜੀ ਹਾਂਜੀ, ਬਾਅਦ 'ਚੋਂ ਸਾਹ ਸੂਹ ਦਵਾਇਆ ਉਹਨੂੰ, ਪਾਣੀ ਪੂਣੀ ਪਿਲਾਇਆ ਅਤੇ ਠੀਕ ਸੀ।
ਅੱਧਾ ਘੰਟਾ ਬੰਦ ਰਿਹਾ ਇਹ।
ਬੰਦ ਰਹੇ, ਹਾਂਜੀ।
ਅੱਛਾ, ਤੇ ਮਤਲਬ ਏਸੀ ਕੂਲਰ ਅੰਦਰ ਚੱਲਦਾ ਸੀ, ਕੋਈ ਬੰਦ ਹੋ ਗਿਆ ਜੀ?
ਸਾਰਾ ਕੁਝ ਬੰਦ ਹੋ ਗਿਆ ਸੀਗਾ ਸਰ, ਸਾਰਾ ਕੁਝ ਬੰਦ ਹੋ
ਸਾਰਾ ਕੁਝ ਹੀ ਬੰਦ। ਤੇ ਫਿਰ ਇਹਨੂੰ ਰੈਗੂਲਰ ਯੂਜ਼ ਲਈ ਤਾਂ ਵਰਤਦੇ ਹੋਣੇ ਆ, ਜਿਵੇਂ ਤੁਸੀਂ ਆ ਜਾਂ ਹੋਰ ਵਕੀਲ ਆ, ਤੇ ਫਿਰ ਜੇ ਇਸ ਤਰੀਕੇ ਮਾਹੌਲ ਹੁੰਦਾ ਹੈ ਤਾਂ ਫਿਰ ਉਹਦੇ ਤੁਸੀਂ ਕੀ ਕਹੋਗੇ ਜੀ?
ਹਾਂਜੀ, ਸਾਰੇ ਵਰਤਦੇ ਹਾਂ, ਹਾਂਜੀ ਹਾਂਜੀ ਹਾਂਜੀ।
ਚਿੰਤਾ ਦਾ ਵਿਸ਼ਾ ਤਾਂ ਹੈਗਾ।
ਚਿੰਤਾ ਤਾਂ ਬਿਲਕੁਲ ਚਿੰਤਾ ਦਾ ਵਿਸ਼ਾ ਹੈ ਸਰ।
ਹੂੰ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਹਾਂਜੀ, ਹੋ ਸਕਦਾ।
ਇਹਦੀ ਰਿਪੇਅਰ ਮੇਨਟੇਨੈਂਸ ਹੋਣਾ ਚਾਹੀਦਾ।
ਹੋਣਾ ਚਾਹੀਦਾ ਸਰ, ਬਿਲਕੁਲ।
ਬੰਦ ਕਿੱਦਾਂ ਹੋ ਗਈ?
ਨਹੀਂ ਪਤਾ ਨਹੀਂ ਸੀ, ਮੈਂ ਅਸੀਂ ਸੀਗੇ ਉੱਪਰ ਉਸ ਟਾਈਮ ਜਦ ਆਏ ਲੰਚ ਟਾਈਮ 'ਤੇ ਚਾਹ ਪੀਂਦੇ ਸੀਗੇ।
ਹੂੰ ਲੰਚ ਸਵੇਰ ਦੀ ਤੱਕ ਸਵੇਰ।
ਚਾਹ ਚਾਹ ਸਵੇਰ ਸਵੇਰ ਦੇ ਦਸ ਵਜੇ ਚਾਹ ਪੀਂਦੇ ਸੀਗੇ।
ਹੂੰ ਇੱਥੇ ਐਮਰਜੈਂਸੀ ਆਪਰੇਟਰ ਨਹੀਂ ਹੁੰਦਾ?
ਪੰਜ ਨਹੀਂ, ਹਜੇ ਰੱਖੇ ਹੋਏ ਇਹਨਾਂ ਨੇ ਕੱਢੀ ਆ, ਮੈਂ ਕਿਹਾ ਰੱਖਿਆ ਨਹੀਂ ਕੋਈ ਵੀ ਇੱਥੇ ਬੰਦਾ ਹਜੇ, ਬੰਦਾ ਕੋਈ ਕਿਸੇ ਵੀ ਆਪਰੇਟਰ ਨੇ।
ਰੱਖਿਆ ਨਹੀਂ ਨਾ। ਤੇ ਭਾਜੀ ਇਹ ਤਾਂ lift ਇੱਥੇ ਤਿੰਨ ਕੁ ਫੁੱਟ ਤੇ ਹੋ ਗਈ, ਜੇ ਥੋੜਾ ਉੱਪਰ ਜਾ ਕੇ ਫਸਦੀ ਫਿਰ ਤਾਂ ਬੰਦੇ ਬਹੁਤ ਔਖਾ ਹੋ ਜਾਣਾ ਸੀ।
ਬਿਲਕੁਲ ਸੈਂਟਰ 'ਚ ਤਾਂ ਹੋ ਜਾਣਾ, ਫਿਰ ਤਾਂ ਔਖਾ ਹੋ ਜਾਣਾ ਸੀਗਾ ਜੀ।
ਹੁਣ ਇਹ ਖੋਲੀ ਕਿੱਦਾਂ ਫਿਰ lift?
ਉਹਨੇ ਧੱਕੇ ਨਾਲ ਕੀਤੀ, ਉਹ ਚਾਬੀ ਲਾਈ ਸੀਗੀ ਉਹਨੇ, ਫਿਰ ਇੱਥੇ ਫਿਰ ਰਾਹ ਪਾ ਕੇ ਪਾਈ ਖੋਲੀ ਇਹਨਾਂ ਨੇ, ਜੋਰ ਨਾਲ ਖੋਲੀ।
ਹੂੰ ਜ਼ੋਰ ਨਾਲ ਹੀ ਖੋਲੀ ਹੈ।
ਹਾਂਜੀ,
ਤੇ ਇੱਕ ਲੇਡੀ ਵੀ ਸੀ ਮੇਰੇ ਖਿਆਲ Wheel Chair ਵਾਲੀ ਹੈ,
ਦੋਨੇ ਸੀ। ਹਾਂ, ਮੈਨੂੰ ਇਹ ਮੈਨੂੰ ਇੰਨਾ ਪਤਾ ਸੀਗਾ, ਕਹਿੰਦੇ ਇੱਕ ਕੁਰਸੀ 'ਤੇ ਸੀਗੇ।
ਫਿਰ ਲੇਡੀ ਠੀਕ ਹੈ ਹੁਣ?
ਹਾਂਜੀ, ਠੀਕ ਹੈ ਜੀ, ਉੱਦਾਂ ਠੀਕ ਆ।
ਹੂੰ ਠੀਕ ਹੈ ਜੀ।
ਹਾਂਜੀ ਸਾਰੇ। ਹਾਂਜੀ, ਬਸ ਇਹ
ਪਰ ਇੱਥੇ ਰੋਜ਼ਾਨਾ ਰੋਜ਼ਾਨਾ ਸੈਂਕੜੇ ਲੋਕ ਆਉਂਦੇ ਆ, ਕੱਲ੍ਹ ਨੂੰ ਫੇਰ
ਆਉਂਦੀ ਆ ਫਸਟ ਟਾਈਮ ਹੋਈ ਹੈ, ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਹੋ ਗਈ। ਆਉਂਦੇ ਜਾਂਦੇ ਉਹ ਚੱਲਦੀ ਹੈ ਜੀ, ਰੱਖਣਾ ਚਾਹੀਦਾ।
ਮੇਨਟੇਨੈਂਸ ਤਾਂ ਹੋਣੀ ਚਾਹੀਦੀ ਆ, ਕੋਈ ਨਾ ਕੋਈ ਕਮੀ ਪੇਸ਼ੀ ਲਾਈ ਹੋਊਗੀ।
ਉਦੋਂ ਉਹ ਤਾਂ ਪ੍ਰੋਬਲਮ ਹੋ ਗਈ ਤਾਂ ਹੀ ਹੋਈ ਆ। ਹਾਂਜੀ, ਬਾਕੀ ਤਾਂ ਹਾਂਜੀ ਹੋ ਸਕਦਾ ਕਿਉਂਕਿ ਵਿੱਚ ਹਿਸਾਬ ਨਾਲ ਗਰਮੀ ਬਹੁਤ ਆ, ਕੋਈ ਬੰਦ ਹੋਇਆ ਵਿੱਚ ਹੈ ਨਹੀਂ ਨਾ, ਹਵਾ ਨਾ ਚੱਲੇ ਤਾਂ ਪ੍ਰੋਬਲਮ ਹੋ ਜਾਣੀ ਆ।
ਹੂੰ ਹੂੰ ਚਲੋ ਵੱਡਾ ਹਾਦਸਾ ਹੋ ਸਕਦਾ ਸੀ ਜੇ ਕਿਤੇ ਰਾਹ 'ਚ ਜਾ ਕੇ ਖੜ ਜਾਂਦੇ। ਗਰਮੀ ਬਹੁਤ ਜ਼ਿਆਦਾ, ਇੱਥੇ ਪਸੀਨੇ ਆ ਰਹੇ ਆ ਤੇ ਅੰਦਰ ਏਸੀ ਕੂਲਰ ਬੰਦ ਹੋ ਗਿਆ, ਬੰਦੇ ਬੰਦੇ ਮੇਰੇ ਖਿਆਲ ਤੇ ਚਾਰ ਚਾਰ ਫੁੱਟ ਦੀ ਜਿਹੜੀ ਹੈਗੀ ਆ ਚੜਾਈ ਲੈਂਥ, ਉਹਦੇ 'ਚ ਬੰਦੇ ਫਸ ਜਾਣ ਤਾਂ ਬਹੁਤ ਔਖਾ।
ਬਿਲਕੁਲ ਆਟੋਮੈਟਿਕ ਬੰਦ ਹੋ ਗਿਆ, ਉਹ ਤਾਂ ਹੋਣਾ ਹੀ ਆ। ਹਾਂਜੀ ਹਾਂਜੀ ਹਾਂਜੀ, ਔਖਾ ਜੀ। ਹਾਂਜੀ, ਰਿਸਕ ਤਾਂ ਹੈਗਾ ਹੀ ਹੈ ਨਾ ਇਹ ਤਾਂ। ਹਾਂਜੀ, ਇਹ ਤਾਂ ਹੈ।
ਰਿਸਕ ਬਹੁਤ।
ਹਾਂਜੀ, ਇਹ ਤਾਂ ਹੈ। ਚਲੋ ਇਹ ਆ ਵੀ ਚਲੋ ਜਨਰੇਟਰ ਦਾ ਤਾਂ ਹੈਗਾ ਆ, ਜਨਰੇਟਰ ਤਾਂ ਚੱਲ ਜਾਂਦੇ ਜੇ ਲਾਈਟ ਚੱਲ ਜਾਵੇ, ਲੇਕਿਨ ਜਿਹੜੀ ਆਹ ਪ੍ਰੋਬਲਮ ਆ ਇਹ ਔਖੀ ਆ।
ਹਾਂਜੀ, ਪਰ ਹੁਣ ਟੈਕਨੀਕਲ ਪ੍ਰੋਬਲਮ ਕੀ ਆ ਗਈ, ਉਹ ਨਹੀਂ ਨਾ ਪਤਾ।
ਹਾਂ, ਇਹ ਨਹੀਂ ਨਾ, ਇਹ ਪ੍ਰੋਬਲਮ ਔਖੀ।
ਆ ਆ ਕਹਿੰਦੇ ਇੰਟਰਕਮ ਵੀ ਵੱਜੀ ਗਿਆ, ਲੇਕਿਨ ਹੁਣ ਉਹ ਸਾਹਮਣੇ ਕੀ ਗੱਲ ਕਰਨ, ਉਹਨੂੰ ਪਤਾ ਲੱਗੇ ਗਿਆ।
ਬੰਦੇ ਬੰਦਾ ਚਾਹੀਦਾ ਹੁੰਦਾ ਤਾਂ ਹੀ ਹੋਇਆ, ਬੰਦੇ ਉੱਦਾਂ ਦਾ ਕਰਕੇ ਚਾਹੀਦਾ।
ਆਪਰੇਟਰ ਚਾਹੀਦਾ।
ਹਾਂਜੀ, ਉਹ ਤਾਂ ਲਾਜ਼ਮੀ ਚਾਹੀਦਾ ਜੀ ਆਪਰੇਟਰ ਤਾਂ।
ਅੱਛਾ, Lift ਅੰਦਰਲੇ ਪਾਸੇ ਵੀ ਹੈਗੀ ਆ,
ਸਾਰੀ ਹੈਗੀ ਆ, ਹਰ ਪਾਸੇ, ਉੱਧਰ ਵੀ ਹੈ, ਇੱਧਰ ਵੀ ਹੈ, ਉੱਧਰ ਵੀ ਹੈ, ਉੱਧਰ ਆ।
ਉਧਰ ਵੀ ਹੈਗੀ ਆ। ਜਿਹੜੇ ਵਕੀਲ ਸਾਹਿਬਾਨ ਤੇ ਜੱਜ ਸਾਹਿਬਾਨ ਉਧਰਲੀਆਂ ਵਰਤਦੇ ਆ, ਸਾਰੇ ਇਹੀ ਵਰਤ।
ਨਹੀਂ, ਸਾਰੇ ਇਹੀ ਵਰਤਦੇ ਆ ਜਿਹੜੇ ਹਾਂ ਉੱਪਰ ਜਾਂਦੇ ਆ, ਜਿਹੜੇ ਮੇਨ ਤਾਂ ਇੱਥੇ ਹੀ ਜਾਂਦੇ ਸਾਰੇ।
ਹੂੰ
ਹਾਂਜੀ, ਇਹ ਤੋਂ ਪਿੱਛੇ ਤਾਂ ਬਹੁਤ ਘੱਟ ਜਾਂਦੇ ਆ। ਆਹੀ ਮੇਨ ਇਹ ਤੋਂ ਹੀ ਮੇਨ ਯੂਜ ਹੁੰਦੀ ਆ ਜ਼ਿਆਦਾ। ਇੱਥੇ ਜਾਂਦੇ ਸਾਰੇ, ਉੱਪਰ ਤੱਕ ਇੱਥੇ ਜਾਂਦੇ ਆ ਸੈਕਿੰਡ ਫਲੋਰ।
ਫਿਰ ਫਿਰ ਇਹ ਸਹੀ ਰਹਿਣ ਉਹਦੇ ਲਈ ਵੀ ਜ਼ਿੰਮੇਵਾਰੀ ਵੀ ਹੋਣੀ ਚਾਹੀਦੀ ਹੈ। ਜਵਾਬਦੇਹੀ ਕਿਹਦੀ ਆ ਫਿਰ?
ਇਹ ਤਾਂ ਇਹ ਤਾਂ ਹੁਣ ਇਹਨਾਂ ਦੀ ਮਾਲਕ ਦੇ ਮੇਨ ਬੰਦੇ, ਉਹਨਾਂ ਦੀ ਚਾਹੀਦਾ ਜਵਾਬ ਦੇ।
ਹੂੰ ਜੀ ਜੀ ਚਲੋ ਸ਼ੁਕਰੀਆ ਭਾਜੀ।
ਹਾਂ ਹਾਂ, ਓਕੇ, thank.
ਰਿਸ਼ੀ ਜੀ ਹੋਣਾ ਤੋਂ ਵੀ ਸੁਣਿਆ ਕਿ ਸਵੇਰੇ ਕੀ ਹਾਲਾਤ ਬਣ ਗਏ। ਤਾਂ ਦੋਸਤੋ, ਵੱਡਾ ਸਵਾਲ ਇਹੀ ਹੈ ਕਿ ਇਹਨੂੰ ਪਬਲਿਕ ਬਹੁਤ ਯੂਜ਼ ਕਰਦੀ ਹੈ, ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਆ ਕੇ ਇਹਨਾਂ ਲਿਫਟਸ ਨੂੰ ਯੂਜ਼ ਕਰਦੇ ਆ, ਪਰ ਜਦ ਐਦਾਂ ਮਾਹੌਲ ਬਣ ਜਾਂਦਾ ਤਾਂ ਤਣਾਅ ਦੀ ਸਥਿਤੀ ਹੁੰਦੀ ਆ। ਇੱਕ ਵਾਰੀ ਬੰਦੇ ਦੇ ਮਨ ਦੇ ਅੰਦਰ ਬੇਚੈਨੀ ਹੁੰਦੀ, ਖੌਫ ਪਨਪਦਾ ਕਿ ਸਾਡਾ ਬਣੂਗਾ ਕੀ। ਔਰ ਦੱਸਿਆ ਇਹੀ ਜਾ ਰਿਹਾ ਕਿ ਲਾਈਟ ਨਹੀਂ ਅੰਦਰ ਜਾਂਦੀ, ਲੇਕਿਨ ਏਸੀ ਕੂਲਰ ਜਿਹੜਾ ਹੁੰਦਾ ਉਹ ਵੀ ਅੰਦਰ ਬੰਦ ਕਰ ਜਾਂਦਾ। ਇੱਕ ਵਾਰੀ ਇੱਥੇ ਹਫੜਾ ਦਫੜੀ ਮੱਚ ਜਾਂਦੀ ਆ, ਇੱਕ ਵਾਰੀ ਹੜਕੰਪ ਮੱਚ ਜਾਂਦਾ। ਜਿਹੜੇ ਵਿਚਾਰੇ ਇੱਥੇ ਡਿਊਟੀ ਤੇ ਪੁਲਿਸ ਮੁਲਾਜ਼ਮ ਹੁੰਦੇ ਆ, ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀਆਂ ਪੈ ਜਾਂਦੀ ਹੈ ਕਿ ਯਾਰ ਇਹ ਟੈਕਨੀਕਲ ਕੰਮ ਹੈ, ਸਾਨੂੰ ਅਸੀਂ ਇਹਨੂੰ ਕਿੱਦਾਂ ਖੋਲ੍ਹਾਂਗੇ। ਲੇਕਿਨ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਮੋਹਰਲਾ ਦਰਵਾਜ਼ਾ ਤਾਂ ਖੁੱਲ੍ਹਦਾ ਸੀ, ਪਿਛਲਾ ਦਰਵਾਜ਼ਾ ਨਹੀਂ ਖੁੱਲ੍ਹਦਾ ਸੀ, ਜਿਸ ਨੂੰ ਫਿਰ ਪੱਟ ਕੇ ਖੋਲ੍ਹਿਆ ਗਿਆ। ਮਤਲਬ ਟੈਕਨੀਕਲੀ ਤਾਂ Lift ਨਹੀਂ ਖੁੱਲ੍ਹੀ, ਬੰਦੇ ਨੇ ਆਪਣੇ ਜ਼ੋਰ ਨਾਲ ਹੀ Lift ਖੋਲ੍ਹੀ। ਜਿਹੜੇ ਪਿੱਛੇ ਬੰਦੇ ਬੇਚੈਨ ਖੜ੍ਹੇ ਸੀ, ਉਹਨਾਂ ਨੇ ਆਪਣੇ ਜ਼ੋਰ ਨਾਲ Lift ਖੋਲ੍ਹੀ ਔਰ ਬਾਅਦ 'ਚ Wheel Chair ਵੀ ਕੱਢੀ ਗਈ ਆ। ਲੇਡੀ ਨੂੰ ਸਾਹ ਦਵਾਇਆ ਗਿਆ, ਲੇਡੀ ਨੂੰ ਹੌਸਲਾ ਦਿੱਤਾ ਗਿਆ ਔਰ ਉਸ ਤੋਂ ਬਾਅਦ ਉਹਨੂੰ ਪੈਸੀਫਾਈ ਕਰਨ ਤੋਂ ਬਾਅਦ ਤੋਰਿਆ ਗਿਆ। ਤਾਂ ਸਵਾਲ ਇਹੀ ਹੈ ਕਿ ਇੱਥੇ ਇੱਕ ਐਮਰਜੈਂਸੀ ਆਪਰੇਟਰ ਹੋਣਾ ਚਾਹੀਦਾ। ਪ੍ਰਸ਼ਾਸਨ ਨੇ, ਸਰਕਾਰ ਨੇ ਖਰਚਾ ਕੀਤਾ, ਖਰਚਾ ਤਾਂ ਕੀਤਾ, ਸੁਵਿਧਾ ਤਾਂ ਦਿੱਤੀ ਹੈ, ਲੇਕਿਨ ਸੁਰੱਖਿਆ ਲਈ ਵੀ ਕੋਈ ਇੱਥੇ ਹੋਣਾ ਚਾਹੀਦਾ। ਔਰ ਅਸੀਂ ਤਾਂ ਇਹੀ ਗੱਲ ਕਹਿਣੀ ਚਾਹਾਂਗੇ ਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਬਹੁਤ ਇੰਪੋਰਟੈਂਟ ਹੈ, ਜਾਨ ਬਹੁਤ ਕੀਮਤੀ ਹੈ। ਜ਼ਿੰਦਗੀ ਕੋਈ ਰਿਹਰਸਲ ਦਾ ਨਾਮ ਨਹੀਂ ਹੈ। ਜ਼ਿੰਦਗੀ 'ਚ ਕੋਈ ਰਿਹਰਸਲ ਨਹੀਂ ਹੁੰਦੀ। ਤੁਸੀਂ ਜਦੋਂ ਨਵੀਂ Lift ਪਲਾਂਟ ਕਰਦੇ ਹੋ ਫਿਰ ਤਾਂ ਰਿਹਰਸਲ ਕਰ ਸਕਦੇ ਹੋ ਚੱਲਦੀ ਹੈ ਕਿ ਨਹੀਂ ਚੱਲਦੀ, ਪਰ ਜਦ ਬੰਦੇ ਇੱਕ ਵਾਰੀ ਵਿੱਚ ਬਹਿ ਗਏ, ਬੰਦੇ ਇੱਕ ਵਾਰੀ Lift 'ਚ ਚੜ੍ਹ ਗਏ, ਫਿਰ ਰਿਹਰਸਲ ਕੋਈ ਨਹੀਂ ਆ। ਫਿਰ ਹਰ ਇੱਕ ਬੰਦੇ ਦੀ ਜ਼ਿੰਦਗੀ ਬਹੁਤ ਕੀਮਤੀ ਆ ਔਰ ਉਹਦੀ ਜ਼ਿੰਦਗੀ ਨੂੰ ਕੀਮਤੀ ਸਮਝਿਆ ਵੀ ਜਾਣਾ ਚਾਹੀਦਾ। ਸਾਡੀ ਤਾਂ ਇਹੀ ਗੱਲ ਹੈ। ਔਰ ਜ਼ਿੰਮੇਵਾਰੀ ਜਿਹੜੀ ਹੈ, ਜ਼ਿੰਮੇਵਾਰੀ ਨਿਭਾਉਣੀ ਵੀ ਚਾਹੀਦੀ। ਜ਼ਿੰਮੇਵਾਰੀ ਦੇ ਨਾਂ 'ਤੇ ਸਿਰਫ ਫੋਨ ਕਾਲ ਨਹੀਂ ਹੋਣੀ ਚਾਹੀਦੀ ਕਿ ਫੋਨ 'ਤੇ ਪੁੱਛ ਲਈਏ Lift ਕਿਵੇਂ ਚਲਾਉਣੀ ਹੈ, ਕਿਉਂਕਿ Lift ਨੂੰ ਜੇ ਕਿਤੇ ਕੋਈ ਕੱਲ੍ਹ ਨੂੰ ਕਮੀ ਪੇਸ਼ੀ ਆਉਂਦੀ ਆ, ਉਹਨੂੰ ਸੁਧਾਰਨਾ, ਉਹਨੂੰ ਸਥਿਰ ਕਰਨਾ ਕੋਈ ਸੁਖਾਲਾ ਕੰਮ ਨਹੀਂ ਹੈ। ਤਾਂ ਲੋਕ ਤਾਂ ਇਹੀ ਕਹਿੰਦੇ ਕਿ ਜਿਹੜੇ Lift 'ਚ ਫਸੇ ਸੀ ਉਹ ਕਸੂਤੇ ਫਸ ਗਏ ਸੀ, ਵੱਡੀ ਦੁਰਘਟਨਾ ਹੋ ਸਕਦੀ ਸੀਗੀ ਜੇ Lift ਥੋੜ੍ਹਾ ਕਿਤੇ ਹੋਰ ਜਾ ਕੇ ਵਿੱਚ ਫਸ ਜਾਂਦੀ। ਆਪਾਂ ਇਸ ਗੱਲ ਨੂੰ ਸਮਝੀਏ, ਕਿਉਂਕਿ ਇਹ ਤਾਂ ਇੱਥੋਂ ਤਿੰਨ ਕੁ ਫੁੱਟ 'ਤੇ ਹੀ Lift ਫਸ ਗਈ ਆ, ਦਰਵਾਜ਼ੇ ਨੂੰ ਜ਼ੋਰ ਨਾਲ ਪੱਟ ਕੇ ਖੋਲ੍ਹ ਕੇ ਬੰਦੇ ਬਾਹਰ ਕੱਢੇ ਗਏ ਆ। ਜੇ Lift ਕਿਤੇ ਵਿੱਚ ਵਿਚਾਲੇ ਫਸ ਜਾਂਦੀ ਤਾਂ ਆਪਾਂ ਸਮਝੀਏ ਕਿੰਨੀ ਮੁਸ਼ਕਿਲ ਹੋ ਜਾਣੀ ਸੀਗੀ। ਔਰ ਐਮਰਜੈਂਸੀ ਆਪਰੇਟਰ ਕੋਈ ਵੀ ਨਹੀਂ ਆ, ਹੈਲਪ ਕਰਨ ਲਈ ਇੱਥੇ ਕੋਈ ਵੀ ਨਹੀਂ ਆ। ਪੁਲਿਸ ਮੁਲਾਜ਼ਮਾਂ ਨੇ ਆਪਣੇ ਵੱਲੋਂ ਜਿੰਨੀ ਮਦਦ ਕੀਤੀ ਆ ਉਹ ਕੀਤੀ ਆ। ਲੋਕ ਬਹੁਤ ਸਾਰੇ ਇਕੱਠੇ ਹੋ ਗਏ ਸਨ, ਹਫੜਾ ਦਫੜੀ ਮੱਚ ਗਈ, ਲੇਕਿਨ ਐਮਰਜੈਂਸੀ ਆਪਰੇਟਰ ਇੱਥੇ ਕੋਈ ਨਹੀਂ। ਤਾਂ ਅਸੀਂ ਫਿਰ ਤੋਂ ਹੀ ਕਹਿਣਾ ਚਾਹੁੰਦੇ ਹਾਂ, ਮੇਨਟੇਨੈਂਸ ਔਰ ਐਮਰਜੈਂਸੀ ਆਪਰੇਟਰ ਇੱਥੇ ਜ਼ਰੂਰ ਹੋਣਾ ਚਾਹੀਦਾ। ਜ਼ਿੰਮੇਵਾਰੀ ਜਿਹੜੀ ਉਹਨੂੰ ਆਪਣਾ ਸਮਝਣਾ ਚਾਹੀਦਾ ਤਾਂ ਜੋ ਕੋਈ ਊਣਤਾ ਹੀ ਨਾ ਆਵੇ, ਲੋਕਾਂ ਨੂੰ ਕੱਲ੍ਹ ਨੂੰ ਕੋਈ ਤਕਲੀਫ ਨਾ।